ਸੁਥਰਾ, ਬਿਨਾ ਟਰਬੋ ਤਾਂ ਪਚਵੰਜਾ ਐਚ ਪੀ ਬਹੁਤ ਡਿਮਾਂਡ ਹੈ ਇਹਦੀ ਅੱਜ ਦੇ ਟਾਈਮ 'ਚ। ਵਿੱਚ ਭਰਾ ਪਸੰਦ ਕਰਦੇ ਆ, ਇਹ ਨੌਂ, ਦਸ, ਗਿਆਰਾਂ ਮਾਡਲ ਦੇ ਵਿੱਚ ਆਏ ਆ, ਬਿਨਾ ਟਰਬੋ ਤੋਂ ਪਚਵੰਜਾ ਐਚ ਪੀ। ਪਹਿਲੇ ਨਾਮ ਆ, ਫਸਟ ਓਨਰ, ਦੋ ਹਜ਼ਾਰ ਗਿਆਰਾਂ ਮਾਡਲ, ਨੰਬਰ ਹਰਿਆਣਾ ਹਨਾ।
ਇਹ ਵੀ ਤਿੰਨ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ।
ਇਹ ਵੀ ਟੌਪ ਮਾਡਲ ਆ ਗਿਆ।
ਟਾਇਰ ਦੇ ਚਾਰੇ ਨਵੇਂ ਆ।
ਟਾਇਰ ਸਾਰਿਆਂ ਦੀ ਨਵੇਂ ਚਾੜੀ ਬੈਠਾ ਮੈਂ ਤੇਰਾ, ਚੈੱਕ ਕਰ ਲੈ।
ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਇਹ ਛੱਡ ਦਾਂਗੇ।
ਇਹ ਵੀ ਚਾਰ ਪੈਂਤੀ ਦਾ ਛੱਡਿਆ।
ਪੈਂਤੀ ਦੀ ਚੱਲਣ ਦੇ ਅਜੇ।
ਮੌਕੇ ਤੇ ਬਾਈ ਮਾਨਦਾਨ ਪੂਰਾ ਕਰਾ ਦਾਂਗੇ।
ਨਹੀਂ, ਪੂਰਲੇ ਟਾਇਰ ਇਹਦੇ ਸਾਢੇ ਚੌਦਾਂ ਹਜ਼ਾਰ ਰੁਪਏ ਦੀ ਜੋੜੀ ਆ ਅਪੋਲੋ ਦੀ, ਵੱਡੇ ਟਾਇਰ ਆ।
ਹਾਂ, ਠੀਕ ਠੀਕ ਹੈ। ਮਗਰ ਲਈ ਬਿਲਕੁਲ ਨਵੇਂ ਆ ਤੇ ਮਿਊਜ਼ਿਕ ਸਿਸਟਮ ਇਹ ਤੇ ਵੀ ਲੱਗਿਆ ਹੋਇਆ, ਫਾਈਬਰ ਛਤਰੀ, ਘੋੜਾ ਵੈਂਪਰ ਦੇ ਵਿੱਚ ਆ ਗਿਆ ਹੈ। ਕੀ ਚੱਕਰ ਬਈ, ਇਹਦੀ ਪੰਜ ਹਜ਼ਾਰ ਕਿਉਂ ਵਧਾਤੀ?
ਇਹਦਾ ਟਾਇਰਾਂ ਦਾ ਕਰਕੇ।
ਅੱਛਾ, ਟਾਇਰ ਵੀ ਵੱਧ ਰੁਪਈਆਂ ਵਾਲੇ ਪਾ ਦੇ ਨਾ। ਲੈ ਮਿੱਤਰਾ ਜੀ ਨਾ ਐ ਪੋਲੋ ਪੋਲੋ ਉੱਤੇ ਪਿਆ ਹੈਗਾ, ਹਜੇ ਤੱਕ ਤੇ ਹੈ ਨਹੀਂ ਹੈਗਾ।
ਹਾਂ, ਟਾਇਰ ਥੋੜੇ ਵੱਧ ਰੁਪਈਆਂ ਵਾਲੇ ਆ।
ਚਾਰ ਲੱਖ ਥੋੜੇ ਰੁਪਈਆਂ ਦੇ ਵਿੱਚ ਦੇ ਦਾਂਗੇ ਜਿਹੜੇ ਭਰਾ ਟੂ ਸਪੀਡ ਟਰੈਕਟਰ ਭਾਲਦੇ ਆ। ਟੂ ਸਪੀਡ ਚ ਆ ਗਿਆ ਨਾ।
ਪਹਿਲੇ ਨਾ ਫਸਟ ਪਾਰਟੀ ਟਰੈਕਟਰ।
ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ ਟਰੈਕਟਰ ਦਾ। ਲੋ ਵੀ ਮਿੱਤਰੋ, ਸਵਾਗਤ ਆ ਬਾਈ ਆਪਣੇ YouTube channel ਤੇ। ਤੇ ਅੱਜ ਮਿੱਤਰੋ ਨਾ ਤੁਹਾਨੂੰ ਹੌਲੈਂਡ ਹੀ ਦਿਖਾਉਣੇ ਆਪਾਂ ਇਕੱਲੇ, ਤੇ ਇੱਕ ਵਾਰੀ ਨਿਗਾਹ ਮਰਵਾ ਦੇ ਟਰੈਕਟਰਾਂ ਤੇ, ਜੱਜਦੇ ਆ ਨਾ ਖੜੇ ਜਮਾਂ। ਚਾਰ ਹੌਲੈਂਡ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਜਾਇਜ਼ ਰੇਟ ਦੇਣ ਦੀ। ਤੇ ਅੱਜ ਬਾਈ ਗੁਰਮੀਤ ਸਿੰਘ ਗੀਤਾ ਰਾਮਨਗਰ ਵਾਲਾ ਇਹਦੀ ਵੀਡੀਓ ਬਣਾ ਰਹੇ ਆ। ਹੋਰ ਬਾਈ ਕੀ ਹਾਲ ਆ?
ਵਧੀਆ ਬਾਈ।
ਤੇ ਅੱਜ ਫਿਰ ਹੌਲੈਂਡ ਕਰੇਗਾ ਡਿਸਕਾਊਂਟ?
ਹਾਂ ਹਾਂ, ਫੁੱਲ ਡਿਸਕਾਊਂਟ ਕਰ ਦਾਂਗੇ ਆਪਾਂ।
ਲੈ ਮਿੱਤਰਾ, ਸ਼ੁਰੂਆਤ ਕਰਦੇ ਆ ਦੋ ਹਜ਼ਾਰ ਗਿਆਰਾਂ ਮਾਡਲ। ਇਹ ਆ ਗਿਆ ਪਲੱਸ ਵਾਲਾ, ਦੇ ਕੇ ਨਾ ਜਾਣਕਾਰੀ, ਬਿਨਾ ਟਰਬੋ ਤੋਂ ਆ ਗਿਆ ਨਾ ਇਹ।
ਹਾਂ, ਪਲੱਸ ਗਿਆਰਾਂ ਮਾਡਲ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਟੌਪ ਮਾਡਲ ਆ ਗਿਆ ਇਹ।
ਅੱਛਾ, ਪਾਵਰ ਸਟੀਅਰਿੰਗ ਦੇ ਵਿੱਚ ਫੁੱਲ ਟੌਪ ਮਾਡਲ ਆ।
ਟਾਇਰ ਨ ਟਾਇਰ ਨਵੇਂ ਆ ਗਏ, ਸਮਾਨ ਲੱਗਿਆ ਟਰੈਕਟਰ ਦੇ।
ਟਾਇਰ ਦਿਖਾ ਦੇ ਮਿੱਤਰਾ ਚਾਰੇ ਨਾ ਬਿਲਕੁਲ ਨਵੇਂ ਆ ਟਾਇਰ, ਤੇ ਬਾਡੀ ਲਾਈਨ ਦਿਖਾ ਦੇ, ਸ਼ੋਅ ਸ਼ੂ ਦਾ ਦਿਖਾ ਦੇ। ਆ ਸਮਾਨ ਸਮੂਨ ਪੂਰਾ ਲੱਗਿਆ, ਓਕੇ ਜਮਾ ਚੱਲਦਾ।
ਹਾਂ ਬਾਈ, ਫੁੱਲ ਵਧੀਆ, ਓਕੇ
ਤੇ ਮਗਰੋਂ ਦਿਖਾ ਦੇ ਟਰੈਕਟਰ ਸਾਰਾ, ਫੋਟੋ ਮੰਗਾਉਣ ਦੀ ਲੋੜ ਹੀ ਨਾ ਪਵੇ, ਆਪਾਂ ਟਰੈਕਟਰ ਤੁਹਾਨੂੰ ਐ ਦਿਖਾ ਦਾਂਗੇ ਚਾਰੇ ਪਾਸੋਂ।
ਵਧੀਆ।
ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈਗਾ। ਡੰਡਾ ਫੱਟੀ ਹਰੇਕ ਟਰੈਕਟਰ ਨਾਲ ਬਾਈ ਮਿਲੂਗਾ, ਦੇਣਾ ਪਊਗਾ ਮਿੱਤਰਾ ਕਰਾਂ।
ਹਾਂ, ਉਹ ਬਾਈ ਨਵਾਂ ਡੰਡਾ ਮਿਲੂ।
ਹਾਂ, ਦਿਖਾ ਦੇ ਚਾਰੇ ਪਾਸਿਓਂ। ਟਰੈਕਟਰ ਪੂਰਾ ਸਾਫ ਸੁਥਰਾ, ਬਿਨਾ ਟਰਬੋ ਤਾਂ ਪਚਵੰਜਾ ਐਚ ਪੀ ਬਹੁਤ ਡਿਮਾਂਡ ਹੈ ਇਹਦੀ ਅੱਜ ਦੇ ਟਾਈਮ 'ਚ। ਵਿੱਚ ਭਰਾ ਪਸੰਦ ਕਰਦੇ ਆ, ਇਹ ਨੌਂ, ਦਸ, ਗਿਆਰਾਂ ਮਾਡਲ ਦੇ ਵਿੱਚ ਆਏ ਆ, ਬਿਨਾ ਟਰਬੋ ਤੋਂ ਪਚਵੰਜਾ ਐਚ ਪੀ। ਪਹਿਲੇ ਨਾਮ ਆ, ਫਸਟ ਓਨਰ, ਦੋ ਹਜ਼ਾਰ ਗਿਆਰਾਂ ਮਾਡਲ, ਨੰਬਰ ਹਰਿਆਣਾ ਹਨਾ।
ਐਨਓਸੀ ਮਿਲ ਜੂ।
ਇਹਨੂੰ ਅਸੀਂ ਮਿਲ ਜੂ। ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਕਰੀ ਬੇਟਾ, ਕੀ ਮਾਨਤਾਨ ਕਰੇਗਾ?
ਫਸਟ ਪਾਰਟੀ ਦਾ ਟਰੈਕਟਰ ਆ। ਦੇ ਦਾਂਗੇ ਚਾਰ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ।
ਚਾਰ ਲੱਖ ਪੈਂਤੀ ਹਜ਼ਾਰ। ਲੈ ਮਿੱਤਰੋ, ਵੀਡੀਓ ਸ਼ੇਅਰ ਕਰਕੇ ਆ ਜਾਓ, ਮੌਕੇ ਤੇ ਫੁੱਲ ਮਾਨਤਾਨ ਕਰਾ ਦੂੰਗਾ। ਇੱਕ ਗੱਲ ਹੋਰ ਬਾਈ, ਜੇ ਕਿਸੇ ਨੇ ਬਾਹ ਕੇ ਦੇਖਣਾ ਟਰੈਕਟਰ ਬਹਾਉਣਾ ਪਊਗਾ,
ਬਾਕੀ ਚੈੱਕ ਕਰਕੇ ਬੰਦਾ ਲਿਜਾ ਸਕਦਾ ਘਰ।
ਠੀਕ ਹੈ ਨਾ? ਜਦੋਂ ਆਪਾਂ ਹੀ ਵੇਚਦੇ ਹਾਂ, ਆਪਾਂ ਉਹੀ ਬੰਦਿਆਂ ਦੀ ਵੀਡੀਓ ਬਣਾਉਣਾ ਜਿਹੜੀ ਫੁੱਲ ਤਸੱਲੀ ਦੇਊਗਾ। ਲਓ ਮਿੱਤਰੋ, ਅੱਗੇ ਆ ਗਿਆ ਦੋ ਹਜ਼ਾਰ ਪੰਦਰਾਂ ਮਾਡਲ ਸੁਪਰ ਦੇ ਵਿੱਚ।
ਇਹ ਵੀ ਤਿੰਨ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ।
ਇਹ ਵੀ ਟੌਪ ਮਾਡਲ ਆ ਗਿਆ।
ਟਾਇਰ ਦੇ ਚਾਰੇ ਨਵੇਂ ਆ।
ਟਾਇਰ ਸਾਰਿਆਂ ਦੀ ਨਵੇਂ ਚਾੜੀ ਬੈਠਾ ਮਿੱਤਰਾ, ਚੈੱਕ ਕਰ ਲੈ।
ਸਮਾਨ ਲੱਗਿਆ ਦਿਖਾ ਦੇ।
ਸਮਾਨ ਸਮੂਨ ਦਿਖਾ ਦੇ, ਟਰੈਕਟਰ ਤੇ ਲੱਗਿਆ ਬਾਈ ਫੁੱਲ। ਇਹਦੇ ਵੀ ਛਤਰੀ ਛੁਤਰੀ, ਡੈਕ ਮਿੱਤਰੋ ਮਗਰੋਂ ਦਿਖਾ ਦੇ।
ਕਨੋਪੀ ਲੱਗੀ ਹੋਈ ਹੈ।
ਡਬਲ ਡਿਸਟ੍ਰੀਬਿਊਟਰ ਆ ਗਿਆ, ਸਾਫ ਸੁਥਰਾ ਟਰੈਕਟਰ ਆ, ਡੰਡਾ ਫੱਟੀ ਛਤਰੀ ਹੈਗੀ ਇਹਦੇ ਨਾਲ ਤਾਂ। ਬਾਕੀ ਸਾਰੇ ਟਰੈਕਟਰਾਂ ਨਹੀਂ ਮਿਲ ਜੂਗਾ। ਆਇਆ ਮਿੱਤਰਾ, ਦਿਖਾ ਦੇ ਕਿਨਾ ਤੇਰੀ ਸਪੀਡ ਦੇ ਵਿੱਚ। ਇਹ ਵੀ ਹਰਿਆਣਾ ਨੰਬਰ ਆ?
ਇਹ ਵੀ ਹਰਿਆਣਾ।
ਅੱਛਾ, ਇਹ ਵੀ ਹਰਿਆਣਾ ਨੰਬਰ ਆ ਗਿਆ।
ਐਨਓਸੀ ਮਿਲ ਐਨਓਸੀ ਮਿਲ ਜੂ ਇਹਦੀ ਵੀ।
ਇਹ- ਇਹਦੀ ਵੀ ਐਨਓਸੀ ਮਿਲ ਜੂ। ਪੰਦਰਾਂ ਮਾਡਲ ਆ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਇਹਦੀ ਡਿਮਾਂਡ ਆ ਮਿੱਤਰਾ। ਕੀ ਮਾਣ ਤਾਣ ਹੋ ਜੂ ਚੋਂ?
ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਇਹ ਛੱਡ ਦਾਂਗੇ।
ਇਹ ਵੀ ਚਾਰ ਪੈਂਤੀ ਦਾ ਛੱਡਿਆ।
ਪੈਂਤੀ ਦੀ ਚੱਲਣ ਦੇ ਅਜੇ।
ਮੌਕੇ ਤੇ ਬਾਈ ਮਾਣ ਤਾਣ ਪੂਰਾ ਕਰਾ ਦਾਂਗੇ।
ਨਹੀਂ, ਇਹ ਚੋਂ ਬਾ ਮਾਨਤਾ ਨਹੀਂ, ਇਹਦਾ ਬਾਅਦ ਲਾਸਟ ਹੀ ਹੈ ਜਮਾ ਪੈਂਤੀ।
ਹਾਂ, ਕੋਈ ਗੱਲ ਨਹੀਂ ਯਾਰ, ਆ ਜਾਓ, ਕਰਾਂਗੇ ਜਿੰਨਾ ਹੋ ਸਕਿਆ।
ਹੂੰ
ਆਪਾਂ ਨੂੰ ਫੋਨ ਲਾ ਲਿਓ, ਸਾਰੇ ਭਰਾਵਾਂ ਕੋਲ ਨੰਬਰ ਹੈਗਾ। ਤੇ ਅੱਗੇ ਫੇਰ ਆ ਗਿਆ ਹਨਾ, ਇਹ ਕਿਹੜਾ ਮਾਡਲ ਹੈ? ਇਹ ਹੈਗਾ ਚੌਦਾਂ ਮਾਡਲ, ਸੁਪਰ ਵਿੱਚ ਆ ਗਿਆ ਭਰਾ ਬਈ, ਪੰਜਾਹ ਐਚਪੀ ਦੇ ਵਿੱਚ। ਟਾਇਰ ਇਹਦੇ ਵੀ ਬਿਲਕੁਲ ਤਾਜ਼ੇ ਆ, ਮੂਹਰਲੇ ਤਾਂ ਜਹਾਜ਼ੀ ਪਾਏ ਹੋਏ ਆ। ਚੈੱਕ ਕਰਾ ਦੇ ਕਰਾਂ, ਬਾਡੀ ਬੂਡੀ ਲਾਈਨ ਦਾ ਟਰੈਕਟਰ।
ਆ ਮੂਹਰਲੇ ਟਾਇਰ ਇਹਦੇ ਸਾਢੇ ਚੌਦਾਂ ਹਜ਼ਾਰ ਰੁਪਏ ਦੀ ਜੋੜੀ ਹੈ ਅਪੋਲੋ ਦੀ, ਵੱਡੇ ਟਾਇਰ ਆ।
ਹਾਂ, ਠੀਕ ਠੀਕ ਹੈ। ਮਗਰਲੇ ਬਿਲਕੁਲ ਨਵੇਂ ਆ ਤੇ ਮਿਊਜ਼ਿਕ ਸਿਸਟਮ ਇਹ ਤੇ ਵੀ ਲੱਗਿਆ ਹੋਇਆ, ਫਾਈਬਰ ਛਤਰੀ, ਘੋੜਾ ਵੈਂਪਰ ਦੇ ਵਿੱਚ ਆ ਗਿਆ ਹੈ। ਦਿਖਾ ਦੇ ਚਾਰੇ ਪਾਸੋਂ ਟਰੈਕਟਰ ਕੇਰਾਂ। ਇਹਦੀ ਡਿਮਾਂਡ ਕਰੀ ਬੈਠਾ ਚਾਰ ਲੱਖ ਸੱਠ ਹਜ਼ਾਰ ਰੁਪਿਆ। ਕੀ ਚੱਕਰ ਬਈ, ਇਹਦੀ ਪੰਜ ਹਜ਼ਾਰ ਕਿਉਂ ਵਧਾਤੀ?
ਇਹਦਾ ਟਾਇਰਾਂ ਦਾ ਕਰਕੇ।
ਅੱਛਾ, ਟਾਇਰ ਵੀ ਵੱਧ ਰੁਪਈਆਂ ਵਾਲੇ ਪਾ ਦੇ ਨਾ। ਲੈ ਮਿੱਤਰਾ ਜੀ ਨਾ ਐ ਪੋਲੋ ਪੋਲੋ ਉੱਤੇ ਪਿਆ ਹੈਗਾ, ਹਜੇ ਤੱਕ ਤੇ ਹੈ ਨਹੀਂ ਹੈਗਾ।
ਹਾਂ, ਟਾਇਰ ਥੋੜੇ ਵੱਧ ਰੁਪਈਆਂ ਵਾਲੇ ਆ।
ਚਾਰ ਲੱਖ ਸੱਠ ਹਜ਼ਾਰ ਰੁਪਿਆ ਤੇ ਇਹ ਚੋਂ ਕੀ ਮਾਣ ਤਾਣ ਹੋ ਜੂਗਾ?
ਇਹਦਾ ਚਾਰ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਰ ਲੱਖ ਚਾਲੀ ਹਜ਼ਾਰ ਦਾ। ਬਾਕੀ ਮੌਕੇ ਤੇ ਬਾਈ ਮਾਣ ਤਾਣ ਹੋ ਜੂਗਾ, ਇਹੋ ਜਿਹੀ ਗੱਲ ਨਹੀਂ ਹੈਗੀ। ਵੀਡੀਓ ਸ਼ੇਅਰ ਕਰਕੇ ਆ ਜਾਓ ਆਪਣੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਗੇ ਇੱਕ ਹੋਰ ਆ ਗਿਆ, ਇਹ ਥੋੜੇ ਰੁਪਈਆਂ ਦੇ ਵਿੱਚ ਦੇ ਦਾਂਗੇ ਜਿਹੜੇ ਭਰਾ ਟੂ ਸਪੀਡ ਟਰੈਕਟਰ ਭਾਲਦੇ ਆ। ਟੂ ਸਪੀਡ ਚ ਆ ਗਿਆ ਨਾ, ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ।
ਪਹਿਲੇ ਨਾ ਫਸਟ ਪਾਰਟੀ ਟਰੈਕਟਰ ਆ,
ਟਰੈਕਟਰ ਦਿਖਾ ਦੇ ਮਿੱਤਰਾ, ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਪੂਰਾ ਚੰਗਾ ਗਾ। ਟਾਇਰ ਟਰੈਕਟਰ ਦੇ ਪਏ ਨੇ ਪੈਂਤੀ ਤੋਂ ਚਾਲੀ ਪੈਸੇ। ਕਿਵੇਂ ਆ ਟਰੈਕਟਰ ਚੱਲ ਚੱਲ ਚਲਾਵੇ ਦਾ ਇਹ?
ਫੁੱਲ ਚੰਗਾ ਗਾ।
ਫੁੱਲ ਚੰਗਾ। ਟੂ ਸਪੀਡ ਦੇ ਵਿੱਚ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, ਸਿੰਗਲ ਡਿਸਟ੍ਰੀਬਿਊਟਰ ਇਹਦੇ ਬਾਈ ਹੈ ਹੀ ਨਹੀਂਗਾ ਡਿਸਟ੍ਰੀਬਿਊਟਰ। ਤੇ ਚੈੱਕ ਕਰਾ ਦੇ ਕੰਡੀਸ਼ਨ, ਟਰੈਕਟਰ ਰੇਹ ਨਾਲ ਹੀ ਪਿਆ ਗਾ ਸਾਰਾ ਤੇ ਇੰਜਨ ਗੇਅਰ ਦਾ ਓਕੇ ਬਾਈ ਕਹਿੰਦਾ। ਪਹਿਲੇ ਨਾ ਆ ਗਿਆ, ਇਹਨੂੰ ਸੀ ਇਹਦੀ ਮਿਲ ਜੂ ਹਨਾ, ਨਾ ਕਰਾਉਣਾ ਪਊ ਇਹ?
ਐਨਓਸੀ ਮਿਲ ਜੂ, ਨਾ ਕਰਾਉਣਾ ਪਊ।
ਠੀਕ ਹੈ, ਨਾ ਕਰਾਉਣਾ ਪਊਗਾ। ਜਿਹੜੇ ਭਰਾ ਨੂੰ ਚਾਹੀਦਾ ਹੋਇਆ ਤਾਂ ਬਾਈ ਨਾਲ ਸੰਪਰਕ ਕਰ ਲਓ। ਆਪਣਾ ਨੰਬਰ ਦੱਸ ਦਿਓ ਬਾਈ।
ਬਾਹਠ ਅੱਠ ਸੌ ਨੌ ਅਠੱਤਰ ਦੋ ਛਿਆਲੀ।
ਬਾਹਠ ਅੱਠ ਸੌ ਨੌ ਅਠੱਤਰ ਦੋ ਛਿਆਲੀ। ਬਾਕੀ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਬਾਕੀ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ।
ਇਹ ਆਪਾਂ ਦੇ ਦਾਂਗੇ ਤਿੰਨ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਅੱਛਾ, ਇਹਦਾ ਰੇਟ ਰਹੇਗਾ ਤਿੰਨ ਲੱਖ ਤੇ ਵੀਹ ਹਜ਼ਾਰ ਦਾ।
ਹੂੰ।
ਮੌਕੇ ਤੇ ਮਾਨਤਾਨ ਹੋ ਜੂਗਾ। ਟਰੈਕਟਰ ਕੋਈ ਵੀ ਬਾਈ ਬਾਹ ਕੇ ਚੈੱਕ ਕਰਕੇ ਲੈ ਜਾਓ, ਬਾਈ ਕੋਲੇ ਘਰੇ ਹੀ ਹੁੰਦੇ ਆ, ਬੁੱਧਵਾਰ ਨੂੰ ਮੰਡੀ ਤੇ ਹੁੰਦੇ ਆ, ਬਾਕੀ ਘਰੇ ਹੀ ਹੁੰਦੇ ਆ। ਪਿੰਡ ਰਾਮਨਗਰ, ਜ਼ਿਲ੍ਹਾ Bathinda, ਮੌੜ ਮੰਡੀ ਦੇ ਨਾਲ ਰਹਿ ਜਾਂਦਾ। ਤੇ ਵੀਡੀਓ ਚੰਗੀ ਲੱਗੀ ਕਿ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।